ਗੁਰਾਇ ਵੀਰ ਬਜਰੰਗੇ ਹਰ ਹਰ ਮਹਾਦੇਵ ਜੈਕਾਰਾ ਵੀਰ ਬਜਰੰਗੇ ਹਰ ਹਰ ਮਹਾਦੇਵ ਸ਼ਸ਼ੀ ਸ਼ਰਮ ਜੀ ਮੈਂ ਵਿਕ ਰੋੜਾ ਪੰਜਾਬ ਦੇ ਨੰਬਰ 77 ਸ਼ਿਵ ਸਨਾਹਿੰਦੂ ਟਕਸਾਲੀ ਅੱਜ ਇਹ ਜੋ ਪ੍ਰੈਸ ਕਾਨਫਰੰਸ ਅਸੀਂ ਕਰ ਰਹੇ ਆਂ ਇਹਦਾ ਵਿਸ਼ਾ ਸਾਡੇ ਪਾਰਟੀ ਦੇ ਰਾਜਨੀਤਿਕ ਸੰਯੋਜਕ ਤੇ ਪੰਜਾਬ ਪ੍ਰਧਾਨ ਕੋਸ਼ਲ ਸ਼ਰਮਾ ਜੀ ਦੀ ਜੀ ਦੀ ਸੁਰੱਖਿਆ ਸਬੰਧੀ ਸਰਕਾਰ ਨਾਲ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਸਰਕਾਰ ਕੀ ਚਾ ਰਹੀ ਹੈ ਜਿਸ ਤਰ੍ਹਾਂ ਕੀ ਪਹਿਲੇ ਸੂਰੀ ਸਾਹਿਬ ਦਾ ਕਤਲ ਹੋਇਆ ਐਡਾ ਹਾਈ ਪ੍ਰੋਫਾਈਲ ਕਤਲ ਜਿਸ ਦੀ ਸੋਚ ਕੂੰਜ ਬਾਹਰ ਤੱਕ ਗਈ ਫੌਰਨ ਤੱਕ ਗਈ ਤੇ ਸਾਡੀ ਪੰਜਾਬ ਸਰਕਾਰ ਜੋ ਹੈ ਉਹ ਸਾਡੇ ਹਿੰਦੂ ਨੇਤਾਵਾਂ ਦੇ ਪ੍ਰਤੀ ਕੋਈ ਹੈ ਹੀ ਨਹੀਂ ਉਹਨਾਂ ਨੂੰ ਕੋਈ ਗੱਲਬਾਤ ਹੀ ਨਹੀਂ ਆ ਉਹਨਾਂ ਦੇ ਮਨ ਦੇ ਵਿੱਚ ਵੀ ਅਸੀਂ ਕੋਈ ਹਿੰਦੂ ਨੇਤਾਵਾਂ ਦੀ ਸੁਰੱਖਿਆ ਨਹੀਂ ਯਕੀਨੀ ਬਣਾਈਏ ਅੱਜ ਪਿਛਲੇ ਦਿਨੀ ਬੀਤੇ ਦਿਨੀ ਸੂਰੀ ਕਤਲ ਦੀ ਤਾਰੀਖ ਸੀਗੀ ਤਾਰੀਖ ਤੇ ਜਾਣ ਤੋਂ ਪਹਿਲਾਂ 13 ਤਾਰੀਖ ਸੀਗੀ ਉਹਨਾਂ ਦੀ ਔਰ 12 ਤਾਰੀਖ ਰਾਤ 10 ਵਜੇ ਤੋਂ ਕਰੀਬਨ ਸਵੇਰ ਤੱਕ ਕੋਸ਼ਲ ਸ਼ਰਮਾ ਜੀ ਨੂੰ ਸਾਡੇ ਪੰਜਾਬ ਪ੍ਰਧਾਨ ਜੀ ਨੂੰ ਫੋਨ ਆਂਦੇ ਰਹੇ ਧਮਕੀ ਭਰੀਆਂ ਕਾਲਾਂ ਆਂਦੀਆਂ ਰਹੀਆਂ ਜਿਨ੍ਹਾਂ ਦੇ ਕੀ ਨੰਬਰ ਮੌਜੂਦ ਨੇ ਸਾਡੇ ਕੋ ਸਾਰੇ ਉਸ ਤੋਂ ਪਹਿਲਾਂ ਵੀ ਅਸੀਂ ਕਈ ਨੰਬਰ ਪ੍ਰਸ਼ਾਸਨ ਨੂੰ ਦੇ ਚੁੱਕੇ ਆ ਜਿਸ ਦੀ ਕੋਈ ਜਾਂਚ ਪੜਤਾਲ ਅਜ ਤੱਕ ਮੇਰੇ ਖਿਆਲ ਚ ਹੋਈ ਨਹੀਂ ਇਹ ਨੰਬਰ ਸਾਰੇ ਮੌਜੂਦ ਨੇ ਜੀ ਰੀਸੈਂਟਲੀ ਵੀ ਇਸ ਨੰਬਰ ਤੋਂ ਕਾਲ ਆ ਰਹੀ ਹੈ ਅਸੀਂ ਪ੍ਰਸ਼ਾਸਨ ਨੂੰ ਦੋ ਵਾਰੀ ਚੇਤਾਵਨੀ ਚੁੱਕੇ ਆ ਜਾ ਕੇ ਖੁਦ ਜਾ ਕੇ ਦਰਖਾਸਤ ਦੇ ਚੁੱਕੇ ਆ ਪ੍ਰਸ਼ਾਸਨ ਨੇ ਹਾਲੇ ਤੱਕ ਕੋਈ ਐਕਟੀਵਿਟੀ ਨਹੀਂ ਕੀਤੀ ਪ੍ਰਸ਼ਾਸਨ ਔਰ ਸਾਡੀ ਪੰਜਾਬ ਸਰਕਾਰ ਜੋ ਹੈ 21 ਚਾੰਦੀ ਹੈ ਜੇ ਅਸੀਂ ਕੋਈ ਪ੍ਰੋਗਰਾਮ ਇਥਨੇ ਆ ਹਿੰਦੂ ਮਤੇ ਦਾ ਕੋਈ ਪ੍ਰੋਗਰਾਮ ਇਥਨੇ ਆ ਤੇ ਉਸ ਪ੍ਰੋਗਰਾਮ ਨੂੰ ਵੀ ਰੱਦ ਕਰਨ ਦੀ ਸਾਡੇ ਤੇ ਪੂਰਾ ਜੋਰ ਪਾਇਆ ਜਾਂਦਾ ਹੈ ਪ੍ਰੈਸ ਲਾਈਜ਼ ਕੀਤਾ ਜਾਂਦਾ ਹੈ ਔਰ ਜੇ ਸਾਡੇ ਜੜੇ ਲੀਡਰ ਨੇ ਉਹਨਾਂ ਨੂੰ ਧਮਕੀਆਂ ਆ ਰਹੀਆਂ ਐ ਇੰਨੀਆਂ ਥ੍ਰੈਟਾਂ ਆ ਰਹੀਆਂ ਹਨ ਉਹਨਾਂ ਥ੍ਰੈਟਾਂ ਦੇ ਬਾਰੇ ਸਰਕਾਰ ਕੋਈ ਵੀ ਗੰਭੀਰਤਾ ਨਹੀਂ ਲੈ ਰਹੀ ਹੈ ਮੈਂ ਪੰਜਾਬ ਸਰਕਾਰ ਤੇ ਸਾਡਾ ਪ੍ਰਸ਼ਾਸਨ ਨੂੰ ਖੁੱਲ ਕੇ ਚੇਤਾਵਨੀ ਚਾਹੁੰਦਾ ਕਿ ਅਗਰ ਸਾਡੇ ਨੇਤਾ ਨੂੰ ਕੋਈ ਗੱਲਬਾਤ ਹੁੰਦੀ ਹੈ ਤਾਂ ਉਸ ਦਾ ਸਾਰਾ ਖਮਿਆਜਾ ਪੰਜਾਬ ਸਰਕਾਰ ਤੇ ਪੰਜਾਬ ਪ੍ਰਸ਼ਾਸਨ ਦਾ ਹੋਵੇਗਾ ਇਹ ਬਿਲਕੁਲ ਜੀ ਪ੍ਰਸ਼ਾਸਨ ਦੀ ਨਿਲਾਕੀ ਹੈ ਤੇ ਪੰਜਾਬ ਗਵਰਨਮੈਂਟ ਦੀ ਨਿਲਾਕੀ ਹੈ ਪੰਜਾਬ ਗਵਰਨਮੈਂਟ ਕੋਈ ਗੰਭੀਰ ਹੀ ਨਹੀਂ ਹੈ ਹਿੰਦੂਆਂ ਦੇ ਪ੍ਰਤੀ ਕਿਸੇ ਵੀ ਮੁੱਦੇ ਤੇ ਵੀ ਗੰਭੀਰ ਨਹੀਂ ਹੈ ਹੁਣ ਸਾਡੇ ਪੰਜਾਬ ਪ੍ਰਧਾਨ ਦੀ ਜੋ ਇੰਨੀ ਥ੍ਰੈਟ ਤੇ ਨੇ ਉਹਨਾਂ ਦੀ ਸਿਕਿਉਰਿਟੀ ਕੋਈ ਯਕੀਨੀ ਨਹੀਂ ਬਣਾਈ ਜਾ ਰਹੀ ਹੈ ਚਾਰ ਗਨਮੈਨ ਉਹਨਾਂ ਨੂੰ ਪ੍ਰੋਵਾਈਡ ਕੀਤੇ ਗਏ ਡੀਜੀਪੀ ਸਾਹਿਬ ਵੱਲੋਂ ਉਹ ਗਨਮੈਨਾਂ ਦੇ ਵਿੱਚੋਂ ਇੱਕ ਗਨਮੈਨ ਵਾਪਸ ਗਿਆ ਅੱਜ ਤੱਕ ਵਾਪਸੀ ਨਹੀਂ ਆਇਆ ਅਸੀਂ ਕਈ ਵਾਰੀ ਪੁਲਿਸ ਲਾਈਨ ਦੇ ਵਿੱਚ ਜਾ ਕੇ ਬ੍ਰਾਂਚ ਦੇ ਵਿੱਚ ਜਾ ਕੇ ਉਹਨਾਂ ਨੂੰ ਕਿਹਾ ਸਿਕਿਉਰਿਟੀ ਬ੍ਰਾਂਚ ਨੂੰ ਵੀ ਗਨਮੈਨ ਪ੍ਰੋਵਾਈਡ ਕੀਤਾ ਜਾਵੇ ਪਰ ਨਹੀਂ ਕੋਈ ਗਨਮੈਨ ਨਹੀਂ ਅਸੀਂ ਤਾਂ ਕਹਿੰਨੇ ਆ ਅੱਜ ਮੈਂ ਡੀਜੀਪੀ ਸਾਹਿਬ ਤੋਂ ਇੱਕ ਮੰਗ ਕਰ ਰਿਹਾ ਪੰਜਾਬ ਸਰਕਾਰ ਆਪਣੇ ਮਾਨ ਸਾਹਿਬ ਤੋਂ ਇੱਕ ਮੰਗ ਕਰ ਰਿਹਾ ਸਰ ਸਾਡੇ ਪ੍ਰਧਾਨਾਂ ਦਾ ਕੁਝ ਸੋਚੋ ਸਾਡੇ ਹਿੰਦੂ ਲੇਟਰਾਂ ਦਾ ਕੁਝ ਸੋਚੋ ਉਹਨਾਂ ਦੀ ਸੁਰੱਖਿਆ ਯਕੀਨੀ ਬਣਾਓ ਔਰ ਕੋਸ਼ਲ ਸ਼ਰਮਾ ਜੀ ਦੀ ਜਿਹੜੀ ਸਿਕਿਉਰਿਟੀ ਹੈ ਉਹਦੇ ਵੀ ਇਜਾਫਾ ਕੀਤਾ ਜਾਵੇ ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਕੋਈ ਐਸਾ ਘਟਨਾ ਨਾ ਹੋ ਜਾਏ ਜਿਸ ਤਰ੍ਹਾਂ ਪਹਿਲੇ ਸੂਰੀ ਸਾਹਿਬ ਵਾਲਾ ਹੋਇਆ ਜੇ ਸਰਕਾਰ ਸਾਡੀ ਸੁਣਵਾਈ ਨਹੀਂ ਕਰਦੀ ਤੇ ਅਸੀਂ ਹਰ ਜ਼ਿਲ੍ਹੇ ਦੇ ਵਿੱਚ ਆਪਣੇ ਧਰਨੇ ਪ੍ਰਦਰਸ਼ਨ ਕਰਾਂਗੇ ਔਰ ਪੁਰਜੋਰ ਜੋਰ ਤੇ ਕਰਾਂਗੇ ਤਾਂ ਕਿ ਪ੍ਰਸ਼ਾਸਨ ਨੂੰ ਪਤਾ ਲੱਗ ਜਾਏਗਾ ਵੀ ਹਿੰਦੂ ਅੱਜ ਉਹ ਹਿੰਦੂ ਨਹੀਂ ਰਿਹਾ ਹਿੰਦੂ ਜਾਗ ਗਿਆ ਜੀ ਮੇਰਾ ਨਾਮ ਗੋਲਦੀ ਤੁਨਾ ਅਸੀਂ ਮਾਮਲਾ ਹੈ ਕਿ ਸਾਡੇ ਕੋਸ਼ਲ ਸ਼ਰਮਾ ਜੀ ਨੂੰ ਬਹੁਤ ਜ਼ਿਆਦਾ ਆਏ ਦਿਨ ਤਮਕੀਰੇ ਤੰਗੀਆਂ ਆ ਰਹੀ ਹੈ ਜੀ ਅਸੀਂ ਪ੍ਰਸ਼ਾਸਨ ਕੋਲ ਮੰਗ ਮੰਗਦੇ ਆ ਜੀ ਕਿ ਇਹਨਾਂ ਦੀ ਸਕਾਲਟੀ ਵਧਾਈ ਜਾਵੇ ਚਾਰ ਗਾਰਮਨ ਦਿੱਤੇ ਚਾਰਾ ਚੋ ਇੱਕ ਵੀ ਵਾਪਸ ਚਲੇ ਗਿਆ ਉਹ ਜਿਹੜਾ ਅਜੇ ਤੱਕ ਵਾਪਸ ਹੀ ਨਹੀਂ ਆਇਆ ਔਰ ਇੰਨੀਆਂ ਕੋ ਧੰਗੀਆਂ ਆ ਰਹੀਆਂ ਰਹਿ ਰਬਾਣਾ ਪ੍ਰਸਾਦ ਜਨ ਕੱਲ ਕੀ ਡਿਗਰੇ ਆ ਕੱਲ ਨੂੰ ਕੋਈ ਹਰਕਤ ਹੋ ਜੇਗੀ ਉਲਟ ਪੁਲਟ ਇਹ ਸਮਾਂ ਡਿਗਰੇ ਹੈ ਤੁਮ ਪੰਜਾਬ ਦੇ ਹਾਲਾਤ ਖਰਾਬ ਕਰਨਾ ਧੰਗੀਆਂ ਭਾਜੀ ਧੰਗੀਆਂ ਦੇਖੋ ਇਹ ਕਿੰਨੇ ਕਿੰਨੀਆਂ ਧੰਗੀਆਂ ਦਿਹਾੜੀ ਦੇ ਆਂਡੀਆਂ ਜਿਹੜੀ ਹੈ ਕੱਲ ਦੀ ਕਾਰਵਾਈ ਨਹੀਂ ਕਰਦੇ ਨਾਲ ਸੁਣਾਈ ਕਰਦੇ ਪਏ ਕੱਲ ਨੂੰ ਕੋਈ ਹਰਕਤ ਹੋ ਜੇਗੀ ਉੱਚ ਨੀਚ ਕੀ ਫਾਇਦਾ ਉਸ ਤੋਂ ਪਹਿਲੇ ਇਹਨਾਂ ਦਾ ਹੱਕ ਬੰਦਾ ਪ੍ਰਸਾਦ ਜਨ ਦਾ ਕਿ ਇਹਨਾਂ ਦਾ ਧਿਆਨ ਕੀਤਾ ਜਾਵੇ ਇਹਨਾਂ ਦੀ ਸਪੋਰਟ ਵੀ ਵਧਾਈ ਜਾਵੇ ਬਹੁਤ ਲਿਖਤੀ ਕੰਪਲੇਨਾਂ ਦਿੱਤੀਆਂ ਥਾਣਾ ਗੇਟ ਕੀ ਮਨ ਵੀ ਦੇ ਗਿਆ ਜੀ डीसीपी डीसीपी साहब ਨੂੰ ਬਸ ਜੀ ਕਰਦੇ ਆ ਤੁਹਾਡਾ ਕਰਦੇ ਆ ਇਸ ਤਰ੍ਹਾਂ ਹੀ ਟਾਈਮ ਲਗਾਈ ਹੁੰਦੇ ਆ ਪਤਾ ਨਹੀਂ ਕੀ ਅਸੀਂ ਮੰਗਟ ਕਰਦੇ ਆ ਕਿ ਉਹਨਾਂ ਦੀ ਵਧਾਈ ਜਾਵੇ ਸਕੂਲ ਦੀ ਵਧਾਈ ਜਾਵੇ ਕੱਲ ਨੂੰ ਕੋਈ ਹਰਕਤ ਹੋ ਜਾਂਦੀ ਉੱਚੀ ਨੀਚ ਕੋਣ ਜ਼ਿੰਮੇਵਾਰ ਹੋਏਗਾ